ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਹਾਂਜੀ ਗੁਰੂ ਪਿਆਰਿਓ, ਜਿਨ੍ਹਾਂ ਦਾ ਵੀ ਸਵਾਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਮੇਰਾ ਪਹਿਲਾ ਕੁਐਸਚਨ ਹੈ ਵੀ ਜੇ ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਵੀ ਸਿਮਰਨ ਕਰਦੇ ਹਾਂ, ਪਰ ਅੰਮ੍ਰਿਤ ਰਸ ਸਾਡਾ ਨਾਰਮਲ ਹੈ, ਜਿੱਦਾਂ ਬਹੁਤ ਜ਼ਿਆਦਾ ਮਿੱਠਾ ਉਹ ਨਹੀਂ ਪ੍ਰਾਪਤ ਹੋ ਰਿਹਾ, ਵੀ ਕੀ ਕਰਨੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਤੋਂ ਰਹਿਤ ਕਰਨ ਵਾਲਾ, ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲਾ, ਹਰੀ ਦੇ ਨਾਮ ਦਾ, ਪਰਮੇਸ਼ਰ ਦਾ ਜੋ ਨਾਮ ਹੈ, ਉਹਦੇ ਵਿੱਚ ਜਿਹੜਾ ਅੰਮ੍ਰਿਤ ਰਸ ਹੈ ਗੁਰੂ ਪਿਆਰਿਓ, ਉਹ ਬਾਕੀ ਰਸ ਜਿਹੜੇ ਹਨ ਜਿਨ੍ਹਾਂ ਨੂੰ ਅਸੀਂ ਅੰਨ ਰਸ ਕਹਿੰਦੇ ਹਾਂ, ਜੋ ਮਾਇਆ ਦੇ ਭੋਗ ਹਨ, ਜੋ ਸਰੀਰ ਦੀ ਖੁਰਾਕ ਹੈ, 36 ਪਦਾਰਥਾਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਵਸਤੂਆਂ ਹਨ ਜਿਹੜੀਆਂ ਬੜੀਆਂ ਮਿੱਠੀਆਂ ਹਨ, ਜਿਸ ਤਰ੍ਹਾਂ ਖਜੂਰਾਂ ਹਨ, ਸ਼ਹਿਦ ਹੈ, ਮਿਸ਼ਰੀ ਹੈ, ਸ਼ੱਕਰ ਹੈ, ਗੁੜ ਹੈ। ਪਰ ਗੁਰੂ ਪਿਆਰਿਓ, ਜੋ ਅੰਮ੍ਰਿਤ ਰਸ ਹੈ, ਜਿਸ ਤਰ੍ਹਾਂ ਪਰਮੇਸ਼ਰ ਦਾ ਕੋਈ ਰੂਪ ਰੰਗ ਰੇਖ ਭੇਖ ਨਹੀਂ, ਕੋਈ ਰੰਗ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਮਾਈ ਬਾਪ ਨਹੀਂ, ਆਪਣੇ ਆਪ ਤੋਂ ਸਵਾਈਮਾਨ ਪਰਮੇਸ਼ਰ ਹੈ, ਜਿਸ ਨੂੰ ਕਿਸੇ ਨੇ ਬਣਾਇਆ ਨਹੀਂ। ਤੋ ਇਸੇ ਤਰ੍ਹਾਂ ਜੋ ਪਰਮੇਸ਼ਰ ਦਾ ਨਾਮ ਹੈ, ਉਹ ਵੀ ਕਿਸੇ ਨੇ ਬਣਾਇਆ ਨਹੀਂ, ਪਰਮੇਸ਼ਰ ਦੇ ਮੁਖ ਦੀ ਆਵਾਜ਼ ਹੈ। ਨਾ ਪਰਮੇਸ਼ਰ ਦਾ ਕਿਸੇ ਨੇ ਅੰਤ ਪਾਰਾਵਾਰ ਹਾਲੇ ਤੱਕ ਪਾਇਆ ਹੈ ਤੇ ਨਾ ਹੀ ਨਾਮ ਦਾ ਪਾਇਆ। ਕਰੋੜਾਂ ਹੀ ਸ਼ਬਦ ਹਨ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਰਸ ਕਿਸੇ ਵੀ ਦੁਨਿਆਵੀ ਵਸਤੂ ਦੇ ਨਾਲ ਇਸ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਅਸੀਂ ਸਿਰਫ ਮਿੱਠੇ ਦੇ ਰਸ ਜਿਹੜੇ ਹਨ, ਚੀਨੀ ਹੈ, ਸ਼ੱਕਰ ਹੈ, ਗੁੜ ਹੈ, ਮਾਖਿਓ ਸ਼ਹਿਦ ਹਨੀ ਹੈ, ਮਿਸ਼ਰੀ ਹੈ, ਤੋ ਇਹਨਾਂ ਰਸਾਂ ਨੂੰ ਅਸੀਂ ਚੱਖ ਚੁੱਕੇ ਹਾਂ ਸਾਰੇ ਜਿੰਨੇ ਵੀ ਆਪਾਂ ਜੀ ਹਾਂ। ਇਹ ਜੋ ਅੰਮ੍ਰਿਤ ਰਸ ਹੈ, ਜਿਸ ਤਰ੍ਹਾਂ ਪਰਮਾਤਮਾ ਦੀ ਆਵਾਜ਼ ਦਾ ਕੋਈ ਅੰਤ ਪਾਰਾਵਾਰ ਨਹੀਂ, ਜਿਸ ਤਰ੍ਹਾਂ ਨਾਮ ਦਾ ਸ਼ਬਦ ਦਾ ਕੋਈ ਅੰਤ ਪਾਰਾਵਾਰ ਨਹੀਂ, ਮਾਲਕ ਦਾ ਕਿਸੇ ਨੇ ਪਾਰਲਾ ਬੰਨਾ ਨਹੀਂ ਲੱਭਿਆ, ਉਹ ਆਦਿ ਅੰਤ ਇੱਕੋ ਹੀ ਅਵਤਾਰ ਹੈ ਜੋ ਸਾਡਾ ਸਾਰਿਆਂ ਦਾ ਗੁਰੂ ਹੈ। ਤੋ ਜਿਹੜੀ ਚੀਜ਼ ਕਿਸੇ ਦੇ ਨਾਲ ਮੇਲ ਖਾ ਜਾਂਦੀ ਹੈ, ਉਸ ਜੈਸੀਆਂ ਫਿਰ ਬਹੁਤ ਸਾਰੀਆਂ ਚੀਜ਼ਾਂ ਬਣ ਜਾਂਦੀਆਂ। ਤੋ ਇਹ ਰਸ ਐਸਾ ਹੈ ਗੁਰੂ ਪਿਆਰਿਓ, ਇਸ ਦੇ ਵਰਗਾ ਦੂਸਰਾ ਕੋਈ ਰਸ ਨਹੀਂ, ਨਾਮ ਜੈਸਾ ਦੂਸਰਾ ਕੋਈ ਜਿਹਦੇ ਨਾਲ ਅਸੀਂ ਤੁਲਨਾ ਕਰ ਸਕੀਏ, ਅਤੁਲ ਹੈ। ਇਹ ਤੋਲਿਆ ਵੀ ਨਹੀਂ ਜਾ ਸਕਦਾ, ਖਰੀਦਿਆ ਵੀ ਨਹੀਂ ਜਾ ਸਕਦਾ, ਕਿਸੇ ਨੂੰ ਕੋਈ ਦੇ ਵੀ ਨਹੀਂ ਸਕਦਾ ਸਤਿਗੁਰ ਤੋਂ ਬਿਨਾਂ। ਤੋ ਇਸ ਕਰਕੇ ਗੁਰੂ ਪਿਆਰਿਓ, ਇਹ ਕਦੀ ਵੀ ਵਿਚਾਰ ਮਨ ਵਿੱਚ ਨਹੀਂ ਲਿਆਣੀ ਕਿ ਜੋ ਵੀ ਮਿੱਠੀਆਂ ਚੀਜ਼ਾਂ ਹਨ, ਰਸਗੁੱਲੇ ਹਨ ਜਾਂ ਕੋਈ ਬਰਫੀ ਹੈ ਜਾਂ ਕਾਜੂ ਕਤਲੀ ਹੈ, ਕੋਈ ਵੀ ਮਿੱਠੀ ਚੀਜ਼ ਜਿਸ ਦੇ ਵਿੱਚ ਮਿੱਠਾ ਹੈ, ਇਹ ਨਾਮ ਰਸ ਦੇ ਬਰਾਬਰ ਕੋਈ ਚੀਜ਼ ਨਹੀਂ। ਇਸ ਕਰਕੇ ਇਹਨਾਂ ਦੀ ਤੁਲਨਾ ਆਪਾਂ ਨਹੀਂ ਕਰ ਸਕਦੇ। ਤੋ ਇਹ ਰਸ ਜਿਹੜਾ ਹੈ ਗੁਰੂ ਪਿਆਰਿਓ, ਇਹ ਇੱਕ ਤਾਂ ਗਾੜਾ ਬੜਾ ਹੈ, ਜਿਹੜਾ ਵਿਰਾਗ ਵਾਲਾ ਜਿਹੜਾ ਵਿਛੋੜੇ ਦੇ ਵਿਰਾਗ ਵਾਲਾ ਜਿਹੜਾ ਅੰਮ੍ਰਿਤ ਰਸ ਹੈ, ਜਦੋਂ ਇਹ ਗਲੇ ਤੋਂ ਥੱਲੇ ਨਹੀਂ ਉਤਰਦਾ, ਇੰਨਾ ਗਾੜਾ ਹੋ ਜਾਂਦਾ ਹੈ। ਜਿਸ ਤਰ੍ਹਾਂ ਗੁਰੂ ਪਿਆਰਿਓ ਜੋ ਸਾਡੇ ਆਂਸੂ ਹਨ, ਜੋ ਸਾਡੇ ਮਨ ਦੀ ਮੈਲ ਹੈ, ਇਸ ਦਾ ਰਸ ਜਿਹੜਾ ਹੈ ਇਹ ਨਮਕੀਨ ਹੈ। ਅੱਖਾਂ ਦਾ ਪਾਣੀ ਹੋਇਆ, ਕੋਈ ਵੀ ਜੋ ਸਾਡੇ ਸਰੀਰ ਦੇ ਵਿੱਚੋਂ ਵਿਰਾਗ ਦੇ ਵਿੱਚੋਂ ਜੋ ਹੰਝੂ ਨਿਕਲਦੇ ਹਨ। ਪਰ ਜਿਹੜਾ ਨਾਮ ਰਸ ਹੈ, ਨਾ ਮਿੱਠਾ ਹੈ, ਨਾ ਫਿੱਕਾ ਹੈ, ਨਾ ਨਮਕੀਨ ਹੈ, ਇਹ ਪਤਲਾ ਗਾੜਾ ਜ਼ਰੂਰ ਹੈ। ਇਸ ਰਸ ਦੇ ਨਾਲ ਅਸੀਂ ਕਿਸੇ ਵੀ ਰਸ ਦੀ ਤੁਲਨਾ ਕਰ ਨਹੀਂ ਸਕਦੇ। ਜਿਸ ਤਰ੍ਹਾਂ ਨਾਮ ਤੁਲ ਮਹਾਰਾਜ ਕਹਿੰਦੇ ਕਿਛ ਅਵਰ ਨਾ ਹੋਏ, ਇਸੇ ਤਰ੍ਹਾਂ ਜੋ ਹਰ ਰਸ ਹੈ, ਬ੍ਰਹਮ ਰਸ ਹੈ, ਇਹ ਅਲੱਗ-ਅਲੱਗ ਤਰ੍ਹਾਂ ਦੇ ਰਸ ਹਨ। ਪਰ ਅਸਲ ਵਿੱਚ ਜਿਸ ਤਰ੍ਹਾਂ ਨਾਮ ਇੱਕ ਸ਼ਬਦ ਹੈ ਜੋ ਘਟ ਘਟ ਪ੍ਰਾਣਾਂ ਵਿੱਚ ਸਮਾ ਜਾਂਦਾ, ਪਰ ਕਰੋੜਾਂ ਹੀ ਸ਼ਬਦ ਹਨ।
ਪਰ ਜਦੋਂ ਇੱਕ ਸ਼ਬਦ ਹੋ ਜਾਂਦਾ ਜਾਂ ਪੰਜ ਸ਼ਬਦ ਹੋ ਜਾਂਦੇ ਹਨ, ਇਹ ਧੁਨਾਂ ਜਦੋਂ ਸਭ ਇਕੱਠੀਆਂ ਹੋ ਜਾਂਦੀਆਂ ਹਨ, ਇੱਕ ਨਾਦ ਰੂਪ ਲੈ ਲੈਂਦੇ ਹਨ, ਫਿਰ ਇੱਕ ਐਸਾ ਸ਼ਬਦ ਪ੍ਰਗਟ ਹੋ ਜਾਂਦਾ ਹੈ ਜਿਹੜਾ ਸਾਡੇ ਰੋਮ ਰੋਮ, ਪ੍ਰਾਣ ਪ੍ਰਾਣ ਵਿੱਚ ਵਸ ਜਾਂਦਾ ਹੈ। ਤੋ ਮਹਾਰਾਜ ਕਹਿੰਦੇ ਇਹ ਜੋ ਇੱਕ ਸ਼ਬਦ ਹੈ, ਜਦੋਂ ਇੱਕ ਸ਼ਬਦ ਹੋ ਜਾਂਦਾ ਹੈ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ, ਫਿਰ ਦੁਬਾਰਾ ਜਨਮ ਮਰਨ ਵਿੱਚ ਨਹੀਂ ਆਉਂਦੇ। ਤੋ ਹਰੀ ਦੇ ਮੁਖ ਦੀ ਆਵਾਜ਼ ਦੇ ਵਿੱਚੋਂ ਨਿਕਲਿਆ ਹੋਇਆ ਹਰ ਰਸ ਹੈ। ਤੋ ਅੰਮ੍ਰਿਤਸਰ ਸਰੋਵਰ ਦਾ ਰਸ ਅੰਮ੍ਰਿਤ ਰਸ ਹੈ। ਪ੍ਰੇਮ ਬੈਰਾਗ ਵਿੱਚੋਂ ਨਿਕਲਿਆ ਹੋਇਆ ਪ੍ਰੇਮ ਰਸ ਹੈ। ਤੋ ਇਸ ਤਰ੍ਹਾਂ ਸਤਸਰ ਸਰੋਵਰ ਹੈ, ਉਹਦਾ ਰਸ ਦਾ ਸਵਾਦ ਕੁਝ ਹੋਰ ਹੈ। ਤੋ ਜਿੰਨੇ ਵੀ ਸਰੋਵਰ ਹਨ ਅੰਮ੍ਰਿਤ ਰਸ ਦੇ ਭਰੇ ਹੋਏ, ਇਹਨਾਂ ਦਾ ਸਭ ਦਾ ਜਲ ਜਿਹੜਾ ਅਲੱਗ-ਅਲੱਗ ਰਸ ਹੈ। ਪਰ ਜਦੋਂ ਇਹ ਸਾਰੇ ਰਸ ਇਕੱਠੇ ਹੋ ਜਾਂਦੇ ਹਨ, ਜਦੋਂ ਅਬਿਨਾਸੀ ਦੇ ਨਾਲ ਮਿਲਾਪ ਹੋ ਜਾਂਦਾ ਹੈ, ਇੱਕ ਰਸ ਅੰਮ੍ਰਿਤ ਜਦੋਂ ਨਾਮ, ਇੱਕ ਸ਼ਬਦ ਜਦੋਂ ਪ੍ਰਾਣਾਂ ਵਿੱਚ ਵਸ ਜਾਂਦਾ ਹੈ, ਫਿਰ ਇਸੇ ਤਰ੍ਹਾਂ ਇਹ ਰਸ ਸਾਰੇ ਜਦੋਂ ਮਿਲ ਜਾਂਦੇ ਹਨ, ਇਹ ਮਹਾਰਸ ਬਣ ਜਾਂਦਾ ਹੈ। ਤੋ ਇਹ ਰਸ ਇੰਨਾ ਪਾਵਨ ਪਵਿੱਤਰ ਹੋ ਜਾਂਦਾ ਹੈ ਕਿ ਕਹਿੰਦੇ ਇਹ ਅੰਮ੍ਰਿਤ ਰਸ ਪਾਇਆ, ਮੋਇਆ ਜਿਵਾਇਆ, ਫਿਰ ਬਹੁੜ ਮਰਨ ਨਾ ਹੋਈ। ਤੋ ਐਸਾ ਰਸ ਹੈ ਗੁਰੂ ਪਿਆਰੇ, ਜੋ ਸਾਰੇ ਰਸਾਂ ਦਾ ਮਹਾਰਸ ਹੈ, ਅੰਮ੍ਰਿਤ ਰਸ ਹੈ, ਜੋ ਸਾਡੇ ਸਰੀਰ ਦੇ ਅੰਦਰ ਹੀ ਇਹ ਸਾਰੇ ਰਸ, ਜੈਸੀ ਜੈਸੀ ਸਾਡੀ ਅਵਸਥਾ ਮਨ ਦੀ ਹੁੰਦੀ ਹੈ, ਹਿਰਦੇ ਦੀ ਹੁੰਦੀ ਹੈ, ਜੈਸੇ ਜੈਸੇ ਭਾਵ ਹੁੰਦੇ ਜਾਂਦੇ ਹਨ, ਜੈਸੀ ਜੈਸੀ ਪ੍ਰੀਤ ਸਾਡੇ ਅੰਦਰ ਵਸਦੀ ਜਾਂਦੀ ਹੈ, ਵੈਸੇ ਵੈਸੇ ਰਸਾਂ ਦੇ ਨਾਲ ਇਹ ਮਹਾਰਸ, ਅੰਮ੍ਰਿਤ ਰਸ, ਸਾਰੇ ਰਸਾਂ ਦਾ ਮਹਾਰਸ ਇਹ ਫਿਰ ਪ੍ਰਗਟ ਹੁੰਦਾ ਹੈ। ਜਿਸ ਤਰ੍ਹਾਂ ਇੱਕ ਸ਼ਬਦ ਹੋ ਜਾਂਦਾ ਹੈ ਜਿਹੜਾ ਪ੍ਰਾਣਾਂ ਵਿੱਚ ਵਸ ਜਾਂਦਾ, ਇਸੇ ਤਰ੍ਹਾਂ ਜਿਹੜਾ ਮਹਾਰਸ ਹੈ, ਜੋ ਅੰਮ੍ਰਿਤ ਰਸ ਹੈ, ਇਹ ਮਰੇ ਹੋਏ ਸਰੀਰ ਦੇ ਅੰਦਰ ਜੀਵਨ ਪਾ ਸਕਦਾ ਹੈ। ਇਹ ਰਸ ਫਿਰ ਹਰੀ ਪਰਮੇਸ਼ਰ ਸੰਤ ਭਗਤ ਦੀਆਂ ਨੇਤਰਾਂ ਦੇ ਵਿੱਚ ਆ ਜਾਂਦਾ ਹੈ। ਤੋ ਨੇਤਰਾਂ ਦੇ ਵਿੱਚ ਪ੍ਰਕਾਸ਼ ਸਦਾ ਰਹਿਣ ਲੱਗਦਾ ਹੈ। ਨੇਤਰ ਪ੍ਰਕਾਸ਼ ਕੀਏ ਗੁਰਦੇਵ। ਗੁਰਦੇਵ ਕਹਿੰਦੇ ਪਰਮਾਤਮਾ ਉਹਨਾਂ ਜਪਣ ਵਾਲਿਆਂ ਦੇ ਨੇਤਰਾਂ ਦੇ ਵਿੱਚ ਪ੍ਰਕਾਸ਼ ਰੂਪ ਵਿੱਚ ਸਦਾ ਲਈ ਵਸ ਜਾਂਦਾ ਹੈ। ਜਿਸ ਤਰ੍ਹਾਂ ਸੂਰਜ ਦੀਆਂ ਕਿਰਨਾਂ ਜਿਸ ਜਗ੍ਹਾ ਤੇ ਪੈਂਦੀਆਂ ਹਨ, ਉਹ ਜਗ੍ਹਾ ਚਮਕ ਜਾਂਦੀ ਹੈ, ਉਹ ਭਾਗਾਂ ਵਾਲੀ ਹੋ ਜਾਂਦੀ ਹੈ।
ਇਸੇ ਤਰ੍ਹਾਂ ਜਿਹੜੀਆਂ ਅੱਖਾਂ ਦੇ ਵਿੱਚ ਅੰਮ੍ਰਿਤ ਰਸ ਜਿਨ੍ਹਾਂ ਦੇ ਸਦਾ ਰਹਿੰਦਾ ਹੈ, ਇਹਦੇ ਵਿੱਚ ਜੀਵਨ ਹੈ, ਜਿਹਦੇ ਤੇ ਪੈ ਜਾਂਦਾ ਹੈ, ਸੁੱਕੇ ਸੜੇ ਹੋਏ ਦਰਖਤ ਵੀ ਹਰੇ ਭਰੇ ਹੋ ਜਾਂਦੇ। ਤੋ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ, ਸੁੱਕੇ ਹਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਤ ਜਿਵਾਏ। ਕਸ਼ਟ ਵੀ ਕੱਟ ਜਾਂਦੇ ਹਨ, ਮੋਏ ਹੋਏ ਦੇ ਅੰਦਰ ਜਾਨ ਪੈ ਜਾਂਦੀ ਹੈ ਅੰਮ੍ਰਿਤ ਰਸ ਨਾਲ। ਤੋ ਸਾਰੇ ਰਸਾਂ ਤੋਂ ਮਹਾਨ ਰਸ ਅੰਮ੍ਰਿਤ ਰਸ ਹੈ। ਔਰ ਸਾਰੇ ਸ਼ਬਦਾਂ ਦੇ ਵਿੱਚੋਂ ਜੋ ਨਾਦ ਹੈ, ਜੋ ਘਟ ਘਟ ਵਿੱਚ ਵਸਿਆ, ਜਦੋਂ ਪ੍ਰਾਣਾਂ ਵਿੱਚ ਵਸਦਾ ਹੈ, ਇੱਕ ਸ਼ਬਦ ਹੋ ਜਾਂਦਾ। ਇਸ ਨੂੰ ਕਹਿੰਦੇ ਹਨ ਘਟ ਘਟ ਵਾਜੇ ਨਾਦ। ਇਸ ਨੂੰ ਸ਼ਬਦ ਵੀ ਕਿਹਾ ਹੈ, ਨਾਦ ਵੀ ਕਿਹਾ ਹੈ। ਆਪ ਨਾਥ, ਨਾਥ ਜਿਹੜਾ ਨਾਥੀ, ਨਥਨੀ ਜਿਸ ਨੂੰ ਅਸੀਂ ਕਹਿੰਦੇ ਹਾਂ, ਜੋ ਸਾਡੇ ਨਾਲ ਰਹਿੰਦੀ ਸਦਾ, ਕਹਿੰਦੇ ਵੀ ਇਸ ਨੂੰ ਆਪਣੇ ਨਾਲ ਨੱਥ ਲਓ, ਪਰੋ ਲਓ। ਉਹ ਗਲੇ ਦਾ ਹਾਰ ਸਿੰਗਾਰ ਬਣ ਜਾਂਦੇ ਹਨ, ਉਹ ਮੋਤੀ, ਉਹ ਨਥਨੀ। ਤੋ ਇਸੇ ਤਰ੍ਹਾਂ ਕਹਿੰਦੇ ਉਹ ਜੋ ਨਾਥ ਹੈ, ਪਰਮੇਸ਼ਰ ਹੈ ਜੋ, ਜਿਹਦੇ ਨਾਲ ਜੀਵਾਤਮਾ ਨਥਨੀ ਬਣ ਕੇ ਨਾਲ ਰਹਿੰਦੀ ਹੈ ਸਦਾ। ਤੋ ਕਹਿੰਦੇ ਆਪ ਨਾਥ ਨਾਥੀ ਸਭ ਜਾ ਕੀ, ਜਿੰਨੀਆਂ ਵੀ ਜੀਵਾਤਮਾ ਇਹ ਸਾਰੀਆਂ ਉਸ ਦੀਆਂ ਨਥਨੀਆਂ ਹਨ, ਉਹਦੇ ਨਾਲ ਰਹਿੰਦੀਆਂ ਹਨ। ਰਿੱਧ ਸਿੱਧ ਅਵਰਾ ਸਾਧ, ਕਹਿੰਦੇ ਰਿੱਧੀਆਂ ਤੇ ਸਿੱਧੀਆਂ ਇਹ ਵੀ ਨਾਲ ਸਿੱਧੀਆਂ ਹੋ ਕੇ ਨਾਲ ਚੱਲਦੀਆਂ। ਤੋ ਇਸ ਕਰਕੇ ਗੁਰੂ ਪਿਆਰਿਓ, ਜਦੋਂ ਅਸੀਂ ਅੰਮ੍ਰਿਤ ਰਸ ਦੀ ਗੱਲ ਕਰਦੇ ਹਾਂ, ਉਹ ਸ਼ਹਿਦ ਜੈਸਾ, ਚੀਨੀ ਜੈਸਾ, ਗੁੜ ਜੈਸਾ ਮਿੱਠਾ ਨਹੀਂ, ਜਿਹਦੇ ਘੁੱਟ ਦੇ ਨਾਲ ਅੰਦਰ ਠੰਡ ਪੈ ਜਾਂਦੀ ਹੈ, ਸਰੀਰ ਰੋਮ ਰੋਮ ਦੇ ਵਿੱਚ ਸ਼ੀਤਲਤਾ ਪ੍ਰਦਾਨ ਹੋ ਜਾਂਦੀ ਹੈ। ਹਾਲਾਂਕਿ ਉਹ ਠੰਡਾ ਨਹੀਂ ਹੈ, ਉਸ ਦੀ ਜਿਹੜੀ ਤਾਸੀਰ ਹੈ ਉਹ ਠੰਡੀ ਹੈ। ਪੈਰ ਦੇ ਅੰਗੂਠਿਆਂ ਤੋਂ ਲੈ ਕੇ ਸਿਰਾਂ ਦੇ ਵਾਲਾਂ ਤੱਕ ਇਹ ਬਰਫ਼ ਜੈਸਾ ਸਾਡੇ ਅੰਦਰ ਜਦੋਂ ਕੰਪਨ ਹੋ ਜਾਂਦੀ ਹੈ, ਮਿਲਾਪ ਹੋ ਜਾਂਦਾ ਹੈ, ਉਸ ਵੇਲੇ ਅੰਮ੍ਰਿਤ ਰਸ ਜਿਹੜਾ ਮਹਾਰਸ ਬਣ ਕੇ, ਜਿਸ ਤਰ੍ਹਾਂ ਹਰ ਕੀ ਕਥਾ ਅਨਾਹਦ ਰੂਪ ਦੇ ਵਿੱਚ ਹੈ, ਇਸੇ ਤਰ੍ਹਾਂ ਸਾਡੇ ਅਨਾਹਦ ਸ਼ਬਦਾਂ ਦਾ ਇੱਕ ਸ਼ਬਦ ਪ੍ਰੇਮ ਰਸ ਸਾਡੇ ਅੰਦਰ ਫਿਰ ਲਗਾਤਾਰ ਗਟ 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 ਕਰਕੇ ਚੱਲਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰੀ ਤਾਂ ਮੂੰਹ ਤੋਂ ਵੀ ਬਾਹਰ ਆ ਜਾਂਦਾ।
ਪਰ ਗੁਰੂ ਪਿਆਰਿਓ, ਜਿਸ ਤਰ੍ਹਾਂ ਚਾਸਨੀ ਸਾਡੇ ਹੋਠਾਂ ਨੂੰ ਜੋੜ ਦਿੰਦੀ ਹੈ, ਜੋ ਬਹੁਤ ਮਿੱਠੀ ਹੋਵੇ, ਜ਼ਿਆਦਾ ਮਿੱਠੀ ਹੋ ਜਾਏ, ਰਸਗੁੱਲਿਆਂ ਦੀ ਚਾਸਨੀ, ਐਸਾ ਰਸ ਦਾ, ਅੰਮ੍ਰਿਤ ਰਸ ਦਾ ਰਸ ਕਿਸੇ ਵੀ ਰਸ ਦੇ ਨਾਲ ਉਸ ਦੀ ਤੁਲਨਾ ਕੀਤੀ ਨਹੀਂ ਜਾ ਸਕਦੀ। ਜਿਸ ਤਰ੍ਹਾਂ ਨਾਮ ਦੀ ਤੁਲਨਾ ਕਿਸੇ ਨਾਲ ਤੋਲਿਆ ਨਹੀਂ ਜਾ ਸਕਦਾ, ਇਸੇ ਤਰ੍ਹਾਂ ਇਹ ਰਸ ਦੀ ਤੁਲਨਾ ਵੀ ਕਿਸੇ ਦੇ ਨਾਲ ਨਹੀਂ ਕੀਤੀ ਜਾ ਸਕਦੀ। ਇਸ ਨੂੰ ਮਾਣਿਆ ਜਾ ਸਕਦਾ ਹੈ। ਅੰਮ੍ਰਿਤ ਰਸ ਪਾਇਆ ਮੋਇਆਂ ਜਿਵਾਇਆ, ਫਿਰ ਬਹੁੜ ਮਰਨ ਨਾ ਹੋਈ। ਤੋ ਇਸ ਕਰਕੇ ਇਹ ਰਸ ਸ਼ਹਿਦ ਵਰਗਾ, ਗੁੜ ਵਰਗਾ, ਮਿਸ਼ਰੀ ਵਰਗਾ, ਚਾਸਨੀ ਜੈਸਾ ਮਿੱਠਾ ਨਹੀਂ ਹੋਇਆ। ਤੋ ਇਸ ਕਰਕੇ ਕਈ ਵਾਰੀ ਅਸੀਂ ਸੋਚਦੇ ਹਾਂ ਭਈ ਬਹੁਤ ਹੀ ਸ਼ੂਗਰ ਜੈਸਾ ਮਿੱਠਾ ਹੋਏਗਾ, ਐਸਾ ਨਹੀਂ, ਕਿਉਂਕਿ ਫਿਰ ਤਾਂ ਉਹਦੇ ਬਰਾਬਰ ਫਿਰ ਅਸੀਂ ਚਾਸਨੀ ਖਾ ਲਈਏ ਜਾਂ ਮਿਸ਼ਰੀ ਖਾ ਲਈਏ, ਇਹ ਸਾਰੇ ਰਸ ਉਦੋਂ ਵਿਸਰ ਜਾਂਦੇ ਹਨ। ਫਰੀਦ ਸਾਹਿਬ ਕਹਿੰਦੇ ਸਾਰੇ ਰਸ ਚੰਗੇ ਸਨ, ਬਹੁਤ ਚੰਗੇ ਲੱਗਦੇ ਸਨ, ਪਰ ਜਦੋਂ ਹਰ ਰਸ ਪੀਤਾ ਤਾਂ ਇਹ ਰਸ ਸਾਰੇ ਛੁੱਟ ਗਏ। ਹੁਣ ਇਹ ਫਿੱਕੇ ਲੱਗਣ ਲੱਗੇ। ਹੈ ਮਿੱਠੇ ਬਹੁਤ, ਅੰਮ੍ਰਿਤ ਰਸ ਤੋਂ ਮਿੱਠੇ ਹਨ, ਪਰ ਅੰਮ੍ਰਿਤ ਰਸ ਦੇ ਨਾਲ ਜੋ ਮਨ ਦੀ ਭਾਵਨਾ ਬਣਦੀ ਹੈ, ਜੋ ਸਾਡੇ ਸਰੀਰ ਦੇ ਅੰਦਰ ਠੰਡ ਵਰਤਦੀ ਹੈ, ਉਹ ਇਹਨਾਂ ਚੀਜ਼ਾਂ ਦੇ ਨਾਲ ਨਹੀਂ ਵਰਤਦੀ। ਕਈ ਵਾਰੀ ਚਾਸਨੀ ਜ਼ਿਆਦਾ ਖਾ ਲਈਏ ਤਾਂ ਫਿਰ ਸਾਨੂੰ ਫਿੱਕਾ ਪਾਣੀ ਪੀਣਾ ਪੈਂਦਾ, ਕਿਉਂਕਿ ਮੂੰਹ ਦੇ ਅੰਦਰ ਸਵਾਦ ਜਿਹੜਾ ਕੌੜਾ ਹੋ ਜਾਂਦਾ ਹੈ। ਬਹੁਤਾ ਮਿੱਠਾ ਖਾਣ ਦੇ ਨਾਲ ਇੱਕ ਤਰ੍ਹਾਂ ਦਾ ਜ਼ਹਿਰ ਬਣ ਜਾਂਦਾ ਹੈ। ਇਸ ਕਰਕੇ ਮਾਲਕ ਨੇ ਰਸ ਨੂੰ ਇੰਨਾ ਮਿੱਠਾ ਨਹੀਂ ਬਣਾਇਆ ਸ਼ੂਗਰ ਜੈਸਾ ਕਿ ਉਹਦੇ ਕਰਕੇ ਫਿਰ ਸਾਨੂੰ ਫਿੱਕਾ ਪਾਣੀ ਪੀਣਾ ਪਵੇ। ਇਸ ਕਰਕੇ ਉਸ ਦਾ ਰਸ ਐਸਾ ਬਣਾਇਆ ਕਿ ਜਿਹੜਾ ਜਿਸ ਤਰ੍ਹਾਂ ਨਾਮ ਜਪ ਜਪ ਕੇ ਕਦੀ ਭੁੱਖ ਨਹੀਂ ਲਹਿੰਦੀ, ਸੱਚੇ ਨਾਮ ਦੀ ਭੁੱਖ ਫਿਰ ਲੱਗੀ ਰਹਿੰਦੀ ਹੈ, ਇਹ ਤ੍ਰਿਪਤੀ ਨਹੀਂ ਹੁੰਦੀ, ਹੋਰ ਹੋਰ ਮਨ ਕਰਦਾ ਹੋਰ ਜਪੀਏ। ਤੋ ਰਾਤ ਦਿਨ ਇਸੇ ਤਰ੍ਹਾਂ ਅੰਮ੍ਰਿਤ ਰਸ ਜਿਹੜਾ ਪੀਂਦੇ ਹਨ, ਉਹ ਗਟ ਗਟ ਕੇ ਪੀਂਦੇ ਰਹਿੰਦੇ ਹਨ। ਤੋ ਜਦੋਂ ਵੀ ਮਨ ਕਰਦਾ ਹੈ, ਅੰਤਰ ਖੁੰਟਾ ਅੰਮ੍ਰਿਤ ਦਾ ਭਰਿਆ ਹੈ, ਬਾਹਰ ਵੀ ਅੰਮ੍ਰਿਤ ਹੈ, ਜਿਸ ਵੇਲੇ ਵੀ ਅੰਮ੍ਰਿਤ ਚਾਹੀਦਾ ਅਸੀਂ ਕੱਢ ਕੇ ਇਹ ਮਨ ਦੀ ਖੁਰਾਕ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਬਾਪੂ ਜੀ, ਦੂਸਰਾ ਕੁਐਸਚਨ ਹੈ ਸੀ, ਜਨਮ ਤੇ ਮਰਨ ਸਾਡਾ ਕਦੋਂ ਖੰਡਨ ਹੁੰਦਾ ਹੈ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਗੁਰੂ ਪਿਆਰਿਓ, ਜਦੋਂ ਅਸੀਂ ਨਾਮ ਵਿੱਚ ਸਮਾਣਾ ਸ਼ੁਰੂ ਕਰ ਦਈਏ, ਪਾਤਸ਼ਾਹ ਜੀ ਦੀ ਬਾਣੀ ਦੀ ਤੁਕ ਹੈ ਸੋਹਿਲੇ ਦੇ ਪਾਠ ਵਿੱਚ, ਹਰ ਜਨ ਹਰ ਹਰ ਨਾਮ ਸਮਾਨੇ, ਦੁੱਖ ਜਨਮ ਮਰਨ ਭਉ ਖੰਡਾ ਹੈ। ਭਉ ਵੀ ਮਿਟ ਜਾਂਦਾ, ਡਰ ਵੀ ਮਿਟ ਜਾਂਦਾ ਹੈ, ਜਨਮ ਮਰਨ ਵੀ ਖੰਡਨ ਹੋ ਜਾਂਦਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋਭ ਖੰਡ ਬ੍ਰਹਮੰਡਾ ਹੈ।
ਤੋ ਹਰੀ ਦਾ ਜਿਹੜਾ ਜਨ ਹੈ, ਹਰੀ ਦੇ ਨਾਮ ਵਿੱਚ ਜਦੋਂ ਸਮਾਣਾ ਸਿੱਖ ਜਾਂਦਾ ਹੈ, ਨਾਮ ਤਾਂ ਸਾਨੂੰ ਸਾਰਿਆਂ ਨੂੰ ਪ੍ਰਗਟ ਹੈ, ਪਰ ਨਾਮ ਰਸ ਹਰ ਰਸ ਨੂੰ ਲੈਂਦੇ ਹਾਂ, ਪੀਂਦੇ ਹਾਂ, ਖਾਂਦੇ ਹਾਂ, ਇਹਦੇ ਵਿੱਚ ਸਮਾ ਜਾਣਾ, ਇਹਦਾ ਰੂਪ ਹੋ ਜਾਣਾ, ਹਰੀ ਦਾ ਰੂਪ ਹੋ ਜਾਣਾ। ਇੱਥੇ ਫਿਰ ਜਦੋਂ ਐਸੀ ਅਵਸਥਾ ਬਣ ਜਾਂਦੀ ਹੈ, ਸੁਨ ਸਹਿਜ ਵਿੱਚ ਅਸੀਂ ਸਮਾਣਾ ਸਿੱਖ ਜਾਂਦੇ ਹਾਂ, ਤਾਂ ਫਿਰ ਉਹ ਮਾਲਕ ਦੇ ਵਿੱਚ ਆਉਣਾ ਜਾਣਾ ਸਾਡਾ, ਉਹਦੀ ਗੋਦ ਦਾ ਆਨੰਦ ਮਾਣਦੇ ਹਾਂ, ਫਿਰ ਸਾਡਾ ਜਨਮ ਮਰਨ ਖੰਡਨ ਹੋ ਜਾਂਦਾ ਹੈ। ਪਰ ਗੁਰੂ ਮਹਾਰਾਜ ਕਹਿੰਦੇ ਇਸ ਤਰ੍ਹਾਂ ਆਉਣਾ ਜਾਣਾ ਬਣਾਈ ਰੱਖੋ, ਤੇ ਜਦੋਂ ਵੀ ਸੱਚੇ ਨਾਮ ਦਾ ਸੰਦੇਸ਼ਾ ਆਏ ਦਰਗਾਹ ਦੇ ਵਿੱਚੋਂ, ਇਹ ਕੁਛ ਸਮਾਂ, ਸਾਲ, 2 ਸਾਲ, 1 ਮਹੀਨਾ, 2 ਮਹੀਨੇ, 3 ਘੰਟੇ, 6 ਦਿਨ, 5 ਦਿਨ, ਆਪਣੀ ਆਪਣੀ ਅਵਸਥਾ ਦੇ ਹਿਸਾਬ ਦੇ ਨਾਲ ਇਹ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਹੁਣ ਅਸੀਂ ਸਦਾ ਲਈ ਸਰੀਰ ਨੂੰ ਛੱਡ ਦੇਣਾ ਹੈ। ਤਾਂ ਬਹੁਤ ਸਾਰੇ ਇਸ਼ਾਰੇ ਗੁਰਮੁਖਾਂ ਨੂੰ ਹੋ ਜਾਂਦੇ ਹਨ। ਤੋ ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਪਹਿਲਾਂ ਹੀ ਆਪਣਾ ਦੱਸਤਾ ਸੀਗਾ ਕਿ ਗੁਰਮੁਖਾਂ ਨੂੰ ਦਰਗਾਹ ਤੱਕ ਨਾਲ ਵੀ ਲੈ ਗਏ ਸੀ ਮਨਾਂ ਨੂੰ, ਕਿਉਂਕਿ ਕਈ ਵਾਰੀ ਅਸੀਂ ਜਦੋਂ ਕਹਿੰਦੇ ਹਾਂ ਵੀ ਬਹੁਤ ਸਾਰੇ ਗੁਰਮੁਖ ਨਾਲ ਗਏ ਛੱਡਣ ਵਾਸਤੇ, ਜਿਸ ਤਰ੍ਹਾਂ ਅਸੀਂ ਕਿਸੇ ਨੂੰ ਜਹਾਜ਼ ਤੇ ਚੜ੍ਹਾਉਣ ਜਾਂਦੇ ਹਾਂ ਤੇ ਪਰ ਉੱਥੋਂ ਅਸੀਂ ਆਪਣੀਆਂ ਆਪਣੀਆਂ ਕਾਰਾਂ ਤੇ ਮੁੜ ਆਉਂਦੇ ਹਾਂ। ਉੱਥੋਂ ਫਿਰ ਜਿਹੜਾ ਜਿਹਨੂੰ ਚੜ੍ਹਾਉਣ ਜਾਂਦੇ ਹਾਂ, ਉਹ ਇਕੱਲਾ ਹੀ ਜਾਂਦਾ ਹੈ। ਤੋ ਇਸ ਤਰ੍ਹਾਂ ਉਹਨਾਂ ਨੇ ਵੀ ਇਹ ਜਿਹੜੇ ਸਰੀਰਾਂ ਕਰਕੇ ਨਹੀਂ, ਮਨ ਕਰਕੇ, ਆਪਣੇ ਮਨ ਦੇ ਨਾਲ ਜੋ ਸੂਖਮ ਸਰੀਰ ਹਨ, ਇਹ ਨਾਲ ਗਏ ਸਨ। ਪਰ ਜਿੱਥੇ ਤੱਕ ਹੁਕਮ ਸੀ, ਉੱਥੋਂ ਫਿਰ ਉਹਨਾਂ ਨੇ ਇਹਨਾਂ ਨੂੰ ਵਾਪਸ ਮੋੜ ਦਿੱਤਾ ਸੀ, ਵਿਧੀ ਦੱਸ ਦਿੱਤੀ ਸੀ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਫਿਰ ਉਹ ਆਪਣਾ ਪਹਿਲਾਂ ਹੀ ਜੋ ਜ਼ਰੂਰੀ ਕੰਮ ਹਨ, ਉਹ ਨਿਪਟਾ ਲੈਂਦੇ ਹਨ। ਪਰ ਮਨਮੁਖ ਜੀਵ ਨੂੰ ਕਦੀ ਕੋਈ ਐਸਾ ਇਸ਼ਾਰਾ ਨਹੀਂ ਹੁੰਦਾ, ਅਚਾਨਕ ਹੀ ਦਬੋਚ ਲੈਂਦੇ। ਪਰ ਗੁਰਮੁਖ ਜਿਹੜਾ ਹੈ, ਜਨਮ ਸਵਾਰ ਕੇ ਜਾਂਦਾ ਹੈ, ਉਹ ਦੱਸ ਦਿੰਦਾ ਵੀ ਹੁਣ ਅਸੀਂ ਥੋੜ੍ਹੇ ਦਿਨਾਂ ਦੇ ਮਹਿਮਾਨ ਹਾਂ ਤੇ ਹੁਣ ਅਸੀਂ ਫਿਰ ਉਹਨਾਂ ਦੀਆਂ ਜਿਹੜੀਆਂ ਗੱਲਾਂ ਨਿਰੰਕਾਰ ਦੇ ਦੇਸ਼ ਤੋਂ ਇਲਾਵਾ ਤ੍ਰਿਗੁਣ ਮਾਇਆ ਦੀ ਕੋਈ ਗੱਲ ਨਹੀਂ ਹੁੰਦੀ। ਇੱਕ ਤਾਂ ਇਹ ਨਿਸ਼ਾਨੀ ਹੋ ਜਾਂਦੀ, ਦੂਜਾ ਸ਼ਬਦ ਤੇਜ਼ ਹੋ ਜਾਂਦੇ, ਤੀਜੀ ਗੱਲ ਫਿਰ ਮੈਂ ਨਹੀਂ ਦੱਸਣੀ ਕਿਉਂਕਿ ਕਈ ਜੀਵ ਡਰ ਜਾਣਗੇ ਫਿਰ, ਕਿਉਂਕਿ ਕਈ ਵਾਰੀ ਸਾਨੂੰ ਭਰਮ ਭੁਲੇਖਾ ਪੈ ਜਾਂਦਾ ਹੈ ਕਿ ਸ਼ਾਇਦ ਉਹੀ ਗੱਲ ਹੋਣ ਲੱਗੀ ਪਈ, ਮੈਂ ਚੱਲਿਆ। ਤੋ ਇਸ ਕਰਕੇ ਗੁਰੂ ਪਿਆਰਿਓ, ਇਹ ਮਨ ਦੀ ਜੋਤ ਪ੍ਰਗਟ ਕਰਨਾ, ਇੱਥੇ ਦਾ ਭੇਦ ਦੇਣਾ, ਇਹ ਫਿਰ ਹੁਕਮ ਨਹੀਂ ਹੈ। ਤੋ ਗੁਰਮੁਖਾਂ ਨੂੰ ਖੁਦ ਹੀ ਸਹਿਜ ਸੁਭਾਅ ਪਤਾ ਲੱਗ ਜਾਂਦਾ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਹਰੀ ਦੇ ਨਾਮ ਵਿੱਚ ਸਮਾ ਕੇ ਸਾਡਾ ਜਨਮ ਮਰਨ ਜਿਹੜਾ ਹੈ, ਇਹ ਖੰਡਨ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।